ਜਨਮ ਜਿਹੜਾ ਬਾਬਾ ਫਤਿਹ ਸਿੰਘ ਦਾ ਗੁਰਮੁਖੋ, ਉਹ ਲਗਭਗ 1699 ਈਸਵੀ ਦਾ ਹੈ। 1699 ਈਸਵੀ, 14 ਦਸੰਬਰ ਦਾ ਜਨਮ ਹੋਇਆ anandpur ਸਾਹਿਬ ਦੀ ਧਰਤੀ ਦੇ ਉੱਤੇ। ਕਦੇ ਤੁਸੀਂ anandpur ਸਾਹਿਬ ਜਾਓ ਨਾ ਤੇ ਗੁਰਮੁਖੋ, ਜਦੋਂ ਅਸੀਂ ਤਖਤ ਕੇਸਗੜ੍ਹ ਸਾਹਿਬ ਤੋਂ ਚੱਲਦੇ ਹਾਂ ਪਰਲੇ ਪਾਸੇ ਨੂੰ ਤੇ ਗੁਰਦੁਆਰਾ ਸ਼ੀਸ਼ਗੰਜ ਸਾਹਿਬ ਪੈਂਦਾ ਹੈ। ਸ਼ੀਸ਼ਗੰਜ ਸਾਹਿਬ ਗੁਰਦੁਆਰਾ ਸਾਹਿਬ ਦੇ ਬਿਲਕੁਲ ਸਾਹਮਣੇ ਗੁਰਦੁਆਰਾ ਹੈ ਗੁਰੂ ਕੇ ਮਹਿਲ। ਗੁਰੂ ਕੇ ਮਹਿਲ ਉਹ ਸਥਾਨ ਹੈ ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ 10 ਸਾਲ ਨਿਵਾਸ ਕਰਦੇ ਨੇ ਉਸ ਘਰ ਦੇ ਵਿੱਚ, ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਆਪਣੀ ਜ਼ਿੰਦਗੀ ਦੇ 32 ਸਾਲ ਗੁਜ਼ਾਰਦੇ ਨੇ ਉਸ ਘਰ ਦੇ ਵਿੱਚ। ਇਹ ਉਹ ਗੁਰੂ ਕੇ ਮਹਿਲ ਉਹ ਥਾਂ ਹੈ ਜਿੱਥੇ ਚਾਰ ਸਾਹਿਬਜ਼ਾਦਿਆਂ ਵਿੱਚੋਂ ਤਿੰਨ ਸਾਹਿਬਜ਼ਾਦਿਆਂ ਦਾ ਜਨਮ ਹੋਇਆ ਉਸ ਸਥਾਨ ਦੇ ਉੱਪਰ। ਉਹ ਸਥਾਨ ਗੁਰੂ ਕੇ ਮਹਿਲ ਜਿੱਥੇ ਕਸ਼ਮੀਰੀ ਪੰਡਤ ਚੱਲ ਕੇ ਆਏ, ਉਹ ਵੀ ਉਹੀ ਥਾਂ ਹੈ ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਨੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ ਗੁਰਤਾ ਗੱਦੀ ਬਖਸ਼ੀ, ਉਹ ਵੀ ਉਹੀ ਘਰ ਹੈ। ਇਹ ਘਟਨਾਵਾਂ ਸਾਰੇ ਇੱਕੋ ਥਾਂ ਦੇ ਉੱਤੇ ਹੋਈਆਂ। ਅਸਥਾਨ ਇੱਕੋ ਹੀ ਕੰਪਲੈਕਸ ਬਣਿਆ ਇੱਕੋ ਹੀ, ਉਹਦੇ 'ਚ ਅਸਥਾਨ ਸਾਰੇ ਬਣੇ ਨੇ ਅੱਡੋ ਅੱਡ। ਉੱਥੇ ਗੁਰਮੁਖੋ ਜਨਮ ਬਾਬਾ ਫਤਿਹ ਸਿੰਘ ਜਨਮ ਹੋਇਆ 1699 ਈਸਵੀ ਦੇ ਵਿੱਚ, ਔਰ ਕੇਵਲ 9 ਕੁ ਮਹੀਨਿਆਂ ਦੀ ਉਮਰ ਸੀ। ਬਾਬਾ ਫਤਿਹ ਸਿੰਘ ਦੀ ਉਮਰ ਕਿੰਨੀ ਸੀ? 9 ਕੁ ਮਹੀਨਿਆਂ ਦੀ, ਜਦੋਂ ਮਾਤਾ ਜੀ ਤੋਂ ਚੜ੍ਹਾਈ ਕਰ ਗਏ। 9 ਮਹੀਨਿਆਂ ਦੀ ਉਮਰ ਤੇ ਮਾਤਾ ਜੀ ਚੜ੍ਹਾਈ ਕਰ ਗਏ। ਦਾਦੀ ਮਾਂ ਮਾਤਾ ਗੁਜਰੀ ਨੇ, ਗੁਰਮੁਖੋ ਇਤਿਹਾਸਕਾਰ ਕਹਿੰਦੇ ਨੇ ਕਿ ਰੂੰ ਦੇ ਫੰਬਿਆਂ ਨੂੰ ਦੁੱਧ 'ਚ ਡਬੋ ਡਬੋ ਕੇ ਤੇ ਬਾਬਾ ਫਤਿਹ ਸਿੰਘ ਨੂੰ ਪਾਲਿਆ ਸੀ ਇੱਦਾਂ ਬੜੇ ਪਿਆਰ ਦੇ ਨਾਲ। ਜਨਮ ਦਿੱਤਾ ਭਾਵੇਂ ਮਾਤਾ ਜੀਤੋ ਨੇ, ਪਰ ਪਾਲਿਆ ਬਾਬਾ ਫਤਿਹ ਸਿੰਘ ਨੂੰ ਮਾਤਾ ਗੁਜਰ ਕੌਰ ਨੇ। ਸਮਾਂ ਆਪਣੀ ਚਾਲ ਚੱਲਦਾ ਹੈ। anandpur ਸਾਹਿਬ ਦੀ ਧਰਤੀ ਤੇ ਰੌਣਕਾਂ ਨੇ। ਇਹਨਾਂ ਰੌਣਕਾਂ ਦੇ ਵਿੱਚ ਜਦੋਂ ਬਾਬਾ ਫਤਿਹ ਸਿੰਘ ਦੀ ਉਮਰ 3.5 ਸਾਲ ਦੀ ਹੁੰਦੀ ਹੈ ਨਾ, ਤੇ ਇੱਦਾਂ ਗੁਰੂ ਕੇ ਸਾਹਿਬਜ਼ਾਦੇ ਸੀ ਗੁਰਮੁਖ ਸਰੀਰਕ ਤੌਰ ਦੇ ਉੱਤੇ ਉਮਰ ਨਾਲੋਂ ਵੱਡੇ ਲੱਗਦੇ ਸੀ। ਹੁੰਦੇ ਨੇ ਕਈ ਬੱਚੇ, ਪੁਰਾਣੇ ਤਾਂ ਹੁੰਦੇ ਸਾਡੇ ਸਾਰੇ ਇੱਦਾਂ ਸੀ। ਹੁਣ ਤਾਂ ਸਾਡੇ ਬੱਚਿਆਂ ਦਾ ਖਾਣ ਪੀਣ ਉੱਦਾਂ ਦਾ ਬਣ ਗਿਆ, ਮਾਹੌਲ ਉੱਦਾਂ ਦਾ ਬਣ ਗਿਆ, ਬੈਗ ਇੰਨੇ ਭਾਰੇ ਨੇ ਵੀ 25 ਕਿਲੋ ਦਾ ਬੱਚਾ ਤੇ 20 ਕਿਲੋ ਦਾ ਬੈਗ ਚੱਕਿਆ ਉਹਨੇ, ਉਹ ਵੱਡਾ ਹੋਣ ਨਹੀਂ ਦਿੰਦਾ ਜਵਾਕ ਨੂੰ। ਜਿਹੜਾ 25 ਕਿਲੋ ਦਾ ਬੈਗ ਥੱਲੇ ਨੂੰ ਖਿੱਚਦਾ ਬੱਚੇ ਨੂੰ ਲੈ ਕੇ, ਉਹ ਕਿੱਥੇ ਵੱਡਾ ਹੋਣ ਦਿੰਦਾ ਬੱਚੇ ਨੂੰ। ਪਹਿਲਾਂ ਇੱਦਾਂ ਹੁੰਦਾ ਸੀ ਵੀ ਬੱਚੇ ਇੱਦਾਂ ਟੈਨਸ਼ਨ ਰਹਿਤ ਹੁੰਦੇ ਸੀ, ਇਸ ਕਰਕੇ ਬੱਚੇ ਨੇ 10 ਸਾਲ ਦਾ ਹੋਣ ਲੱਗਣਾ 15 ਸਾਲ ਦਾ, ਇੱਦਾਂ ਹੁੰਦੇ ਸੀ। ਤੁਸੀਂ ਦੇਖੋ ਵੀ ਸ਼ੇਰੇ ਪੰਜਾਬ ਰਣਜੀਤ ਸਿੰਘ ਹੈ, ਤੁਸੀਂ ਦੇਖੋ ਵੀ ਕਿੱਡੀ ਕੁ ਵੱਡੀ ਉਮਰ ਹੈ, ਰਾਜਾ ਬਣ ਗਿਆ ਲਾਹੌਰ ਦਾ।
15 16 ਸਾਲ ਦੀ ਉਮਰ ਦੇ ਵਿੱਚ। ਅੱਜ ਕੱਲ੍ਹ ਤੁਸੀਂ ਦੇਖੋ 15 ਸਾਲ ਦਾ ਬੱਚਾ ਕਿੱਦਾਂ ਦਾ ਹੁੰਦਾ। ਇੱਦਾਂ ਕਰਕੇ ਉਮਰ 'ਚੋਂ ਲੱਗਦੇ ਸਨ ਵੱਡੇ। ਜਦੋਂ 3.5 ਸਾਲ ਦੀ ਆਰਜਾ ਹੋਈ ਤੇ 5, 5.5 ਸਾਲ ਦੇ ਲੱਗਦੇ ਸਨ ਉਮਰ ਦੇ ਬਾਬਾ ਫਤਿਹ ਸਿੰਘ। ਇੱਕ ਦਿਨ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਇੱਦਾਂ ਇਕੱਠਾ ਕਰਕੇ ਆਪਣੇ ਸਿੱਖਾਂ ਨੂੰ, ਗੁਰੂ ਕੇ ਸਿੱਖਾਂ ਦੇ ਬੱਚਿਆਂ ਨੂੰ ਇਕੱਠਾ ਕਰਕੇ ਤੇ ਇੱਦਾਂ ਇਕੱਠਾ ਕਰਕੇ ਨਾ ਇੱਦਾਂ ਤੇ ਸ਼ਸਤਰ ਵਿੱਦਿਆ ਸਿਖਾ ਰਹੇ ਆ। ਫਤਿਹ ਸਿੰਘ ਸਭ ਤੋਂ ਛੋਟੇ ਸਨ ਤੇ ਗੁਰੂ ਪਾਤਸ਼ਾਹ ਨੇ ਕੀ ਕਰਨਾ, ਇੱਦਾਂ ਨਾ ਟੋਲੀਆਂ ਬਣਾ ਦੇਣੀਆਂ ਬੱਚਿਆਂ ਦੀਆਂ, ਟੋਲੀਆਂ ਬਣਾ ਕੇ ਇੱਦਾਂ ਕੋਲੋਂ ਖਿਡਾਉਣਾ ਬੱਚਿਆਂ ਨੂੰ, ਸ਼ਸਤਰ ਵਿੱਦਿਆ ਸਿਖਾਉਣੀ ਬੱਚਿਆਂ ਨੂੰ। ਇਹ ਸਮੇਂ ਦੀ ਨਾ ਇੱਕ ਸਮੇਂ ਦਾ ਬਦਲਾਵ ਹੁੰਦਾ। ਜਿਵੇਂ ਅੱਜ ਨਹੀਂ, ਅੱਜ ਕੱਲ੍ਹ ਉਹ ਉਸ ਬੰਦੇ ਨੂੰ ਸਫਲ ਮੰਨਿਆ ਜਾਂਦਾ ਜਿਹਦੇ ਕੋਲੇ ਡਿਗਰੀ ਵੱਧ ਹੈ, ਪੜ੍ਹਾਈ ਵੱਧ ਹੈ, ਕਿਉਂਕਿ ਅੱਜ ਸਮਾਂ ਉੱਦਾਂ ਦਾ ਆ ਗਿਆ। ਗੁਰਮੁਖੋ, ਉਹ ਵੀ ਸਮਾਂ ਸੀ ਜਦੋਂ ਜਿਹੜਾ ਬੰਦੇ ਨੂੰ ਜਿੰਨੇ ਵੱਧ ਸ਼ਸਤਰ ਚਲਾਉਣੇ ਆਉਂਦੇ ਸੀ, ਓਨਾ ਵੱਧ ਸਿਆਣਾ ਤੇ ਬਹਾਦਰ ਮੰਨਿਆ ਜਾਂਦਾ ਸੀ ਵੀ ਇਹ ਬੰਦਾ ਸਫਲ ਹੈ। ਕਿਉਂ ਸਫਲ ਹੈ ਜੀ? ਇਹਨੂੰ ਸ਼ਸਤਰ ਚਲਾਉਣਾ ਆਉਂਦਾ, ਹਰ ਤਰ੍ਹਾਂ ਸ਼ਸਤਰ ਚਲਾਉਣਾ ਆਉਂਦਾ ਇਹਨੂੰ, ਇਹਨੂੰ ਘੋੜ ਸਵਾਰੀ ਆਉਂਦੀ ਹੈ, ਇਹਨੂੰ ਤਲਵਾਰ ਚਲਾਉਣੀ ਆਉਂਦੀ ਹੈ, ਇਹਨੂੰ ਤੀਰ ਕਮਾਨ ਚਲਾਉਣੀ ਆਉਂਦੀ ਹੈ, ਨਿਸ਼ਾਨਾ ਬੜਾ ਤਿੱਖਾ ਹੈ, ਇਹ ਬੰਦਾ ਮਹਾਨ ਹੈ। ਇਸ ਕਰਕੇ ਅਨਪੜ੍ਹ ਵੀ ਰਾਜੇ ਬਣ ਜਾਂਦੇ ਸੀ, ਅਨਪੜ੍ਹ ਵੀ ਰਾਜੇ ਬਣ ਜਾਂਦੇ ਸੀ। ਇੱਦਾਂ ਰਣਜੀਤ ਸਿੰਘ ਇੱਕ ਕਲਾਸ ਵੀ ਨਹੀਂ ਗੁਰਮੁਖੋ ਪੜ੍ਹਿਆ, ਤੁਸੀਂ ਦੇਖੋ ਕਿੰਨਾ ਵੱਡਾ ਰਾਜਾ ਬਣ ਗਿਆ ਉਹ। ਕਿਉਂ? ਕਿਉਂਕਿ ਉਦੋਂ ਜਿਵੇਂ ਅੱਜ ਪੜ੍ਹਾਈ ਚੱਲਦੀ ਹੈ, ਉਦੋਂ ਤਲਵਾਰ ਚੱਲਦੀ ਸੀ। ਇਹ ਸਮਾਂ ਹੁੰਦਾ, ਸਮੇਂ ਦਾ ਹੇਰ ਫੇਰ ਹੈ ਬਸ ਇੱਦਾਂ ਕਰਕੇ। ਤੋ ਬਾਬਾ ਫਤਿਹ ਸਿੰਘ ਛੋਟੇ ਨੇ, ਇੱਦਾਂ ਚਲੇ ਗਏ ਤੇ ਗੁਰੂ ਪਿਤਾ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ ਕਹਿਣ ਲੱਗੇ, ਪਿਤਾ ਜੀ ਮੈਂ ਵੀ ਸ਼ਸਤਰ ਵਿੱਦਿਆ ਸਿੱਖਣੀ ਹੈ, ਮੈਂ ਵੀ ਤਲਵਾਰ ਚਲਾਉਣੀ ਸਿੱਖਣੀ ਹੈ। ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਕਹਿੰਦੇ, ਪੁੱਤਰ ਤੂੰ ਛੋਟਾ ਹੈ, ਤੂੰ ਅਜੇ ਛੋਟਾ, ਤੂੰ ਵੱਡਾ ਹੋ ਜਾਏਗਾ ਨਾ, ਤੈਨੂੰ ਵੀ ਤਲਵਾਰ ਸਿਖਾਵਾਂਗੇ। ਤੇ ਕਹਿਣ ਲੱਗੇ, ਇੰਜ ਉਦੋਂ ਹੀ ਵਾਪਸ ਆਏ, ਆ ਕੇ ਮਾਂ ਗੁਜਰੀ ਦੇ ਕੋਲ ਗਏ। ਬਾਬਾ ਅਜੀਤ ਸਿੰਘ ਦੀ ਗੁਰਮੁਖੋ ਦਸਤਾਰ ਸੀ ਵੱਡੀ, ਅੰਦਰ ਗਏ, ਇੱਦਾਂ ਦਸਤਾਰ ਵੱਡੀ ਸਜਾ ਕੇ, ਇੱਦਾਂ ਹੈ ਛੋਟੇ ਨੇ ਨਾ ਸਭ ਤੋਂ, ਤੇ ਵੱਡੀ ਇਸ ਦਸਤਾਰ, ਦਸਤਾਰ ਉੱਤੇ ਦਸਤਾਰ, ਉੱਤੇ ਦਸਤਾਰ ਬੰਨ੍ਹ ਕੇ, ਇੱਦਾਂ ਏਡੀ ਦਸਤਾਰ ਉੱਤੇ ਲੰਮੀ ਬੰਨ੍ਹ ਕੇ, ਜਿਵੇਂ ਨਿਹੰਗ ਸਿੰਘ ਬੰਨ੍ਹਦੇ ਨੇ ਦੁਮਾਲਾ ਉੱਚਾ, ਇੱਦਾਂ ਬੰਨ੍ਹ ਕੇ ਤੇ ਸਾਹਮਣੇ ਆ ਗਏ। ਕਹਿਣ ਲੱਗੇ, ਪਿਤਾ ਜੀ ਦੇਖੋ ਹੁਣ ਤਾਂ ਮੈਂ ਵੀ ਇਹਨਾਂ ਜਿੱਡਾ ਹੀ ਬਣ ਗਿਆ ਵਾਂ, ਹੁਣ ਮੈਂ ਵੀ ਵੱਡਾ ਬਣ ਗਿਆ ਵਾਂ, ਮੈਨੂੰ ਵੀ ਤਲਵਾਰ ਦੇਵੋ, ਮੈਂ ਵੀ ਤਲਵਾਰ ਚਲਾਵਾਂਗਾ। ਤੇ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਇੰਨੇ ਗੁਰਮੁਖੋ ਪ੍ਰਸੰਨ ਹੋਏ ਬਾਬਾ ਫਤਿਹ ਸਿੰਘ ਦੇ ਉੱਪਰ, ਆਪਣੀ ਗੋਦ ਵਿੱਚ ਬਿਠਾਇਆ, ਕਹਿਣ ਲੱਗੇ, ਪੁੱਤਰ ਤੂੰ ਸੱਚਮੁੱਚ ਹੀ ਵੱਡਾ ਹੈ। ਜਿਹੜੇ ਗੁਰਮੁਖੋ ਸਾਡੇ ਨਿਹੰਗ ਸਿੰਘ ਹੈ ਨਾ, ਸਾਡੇ ਨਿਹੰਗ ਸਿੰਘ ਹੈਗੇ ਨੇ, ਉਹਨਾਂ ਨੂੰ ਕਹਿੰਦੇ ਗੁਰੂ ਕੀਆਂ ਲਾਡਲੀਆਂ ਫੌਜਾਂ ਕਿਹਾ ਜਾਂਦਾ, ਇੱਕ ਨਾਮ ਹੈ ਨਿਹੰਗ ਸਿੰਘਾਂ ਦਾ, ਇਹ ਜੀ ਗੁਰੂ ਕਾ ਲਾਡਲੀਆਂ ਫੌਜਾਂ ਨੇ।
ਉਹ ਲਾਡਲੀਆਂ ਫੌਜਾਂ ਨੂੰ ਤਾਂ ਹੀ ਕਿਹਾ ਜਾਂਦਾ ਹੈ। ਬਾਬਾ ਫਤਿਹ ਸਿੰਘ ਨੂੰ ਵੀ ਫਿਰ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ 5-7 ਬੱਚਿਆਂ ਦਾ ਇੱਕ ਗੁਰਮੁਖੋ ਟੋਲਾ ਬਣਾਇਆ, ਉਹਦਾ ਮੁਖੀ ਬਣਾਇਆ। ਉਹਨਾਂ ਨੇ ਕਿਹਾ ਨਾ ਵੀ ਮੈਂ ਵੀ ਬਰਾਬਰ ਹੋ ਗਿਆ ਹੁਣ, ਇੱਦਾਂ ਇੱਦਾਂ ਪੱਗ ਬੰਨ੍ਹ ਕੇ ਵੱਡੀ ਆਏ, ਮੈਨੂੰ ਵੀ ਤੁਸੀਂ ਤਲਵਾਰ ਦਿਓ। ਤੇ ਗੁਰੂ ਪਾਤਸ਼ਾਹ ਨੇ ਇਹਨੇ ਤਲਵਾਰ ਦਿੱਤੀ ਗੁਰਮੁਖੋ ਨਿੱਕੀ, ਨਾਲ 5-7 ਬੱਚੇ ਬੁਲਾਏ, ਕਹਿਣ ਲੱਗੇ ਪੁੱਤਰ ਆਹ ਤੇਰਾ ਜਥਾ ਹੈ, ਤੂੰ ਵੀ ਸ਼ਸਤਰ ਚਲਾਇਆ ਕਰ, ਸ਼ਸਤਰ ਚਲਾਇਆ ਕਰ। ਤੇ ਉੱਥੇ ਗੁਰਮੁਖੋ ਦੂਜਿਆਂ ਸਿੱਖਾਂ ਨੇ ਪੁੱਛਿਆ, ਕਹਿਣ ਲੱਗੇ ਪਾਤਸ਼ਾਹ ਇਹ ਜਥਾ ਕਿਹੜਾ ਹੈ? ਪਾਤਸ਼ਾਹ ਕਹਿੰਦੇ ਇਹ ਲਾਡਲੀ ਫੌਜ ਹੈ ਆਪਣੀ। ਨਿੱਕੇ ਸਨ ਨਾ ਬੱਚੇ, ਨਿੱਕੇ ਬੱਚੇ ਸਨ। ਪਾਤਸ਼ਾਹ ਕਹਿੰਦੇ ਇਹ ਫਤਿਹ ਸਿੰਘ ਦਾ ਜਥਾ ਹੈ ਭਾਈ, ਇਹ ਲਾਡਲੀ ਫੌਜ ਹੈ। ਉੱਥੋਂ ਹੀ ਫਿਰ ਜਿਹੜੇ ਨਿਹੰਗ ਸਿੰਘ ਨੇ ਉਹਨਾਂ ਨੂੰ ਕਿਹਾ ਜਾਂਦਾ ਇਹ ਗੁਰੂ ਕੀ ਲਾਡਲੀ ਫੌਜ ਨੇ। ਅੱਜ ਵੀ ਕਦੇ ਉਹਨਾਂ ਕੋਲ anandpur ਸਾਹਿਬ ਜਾਓ ਤੇ ਜਿਹੜੇ ਨਿਹੰਗ ਸਿੰਘ ਨੇ ਉਹ ਕਹਿੰਦੇ ਨੇ ਅਸੀਂ ਤਾਂ ਭਾਈ ਬਾਬਾ ਫਤਿਹ ਸਿੰਘ ਦੇ ਵਾਰਸ ਹਾਂ। ਕਹਿੰਦੇ ਲਾਡਲੀ ਫੌਜ ਦਾ ਖਿਤਾਬ ਆ ਜਿਹੜਾ ਬਾਬਾ ਫਤਿਹ ਸਿੰਘ ਦੀ ਜਥੇ ਨੂੰ ਮਿਲਿਆ। ਔਰ ਸਮਾਂ ਆਪਣੀ ਚੌਕ ਵਾਂਗੂ ਚਾਲ ਚੱਲਦਾ, ਸਮਾਪਤੀ ਕਰ ਗਏ ਆਪਾਂ, ਸਮਾਂ ਹੋ ਰਿਹਾ। ਤੁਸੀਂ ਦੇਖੋ ਵੀ ਆਰਜਾ ਭਾਵੇਂ ਛੋਟੀ ਹੈ, ਪਰ ਜਿਹੜਾ ਜਜ਼ਬਾ ਹੈ, ਜਿਹੜੀ ਕਰਨੀ ਹੈ, ਉਹ ਬਾਬਾ ਫਤਿਹ ਸਿੰਘ ਦੀ ਬਹੁਤ ਵੱਡੀ ਹੈ। ਸਰਹੰਦ ਦੀ ਗੁਰਮੁਖੋ ਕਚਹਿਰੀ ਹੈ। ਥੋੜ੍ਹਾ ਜਿਹਾ ਇਸ ਨੂੰ ਆਪਣੀ ਸੁਰਤ ਵਿੱਚ ਲੈ ਕੇ ਆਓ। ਇਤਿਹਾਸ ਸੁਣਿਆ ਨਹੀਂ ਜਾਂਦਾ, ਦੇਖਿਆ ਸੁਰਤ ਨਾਲ ਦੇਖਿਆ ਜਾਂਦਾ ਹੁੰਦਾ। ਇੱਦਾਂ ਵਜ਼ੀਰ ਖਾਨ ਬੈਠਾ ਸੂਬਾ ਏ ਸਰਹੰਦ, ਮਲੇਰਕੋਟਲਾ ਨਵਾਬ ਬੈਠਾ, ਵੱਡੇ ਵੱਡੇ ਅਹਿਲਕਾਰ ਬੈਠੇ ਨੇ ਤੇ ਵਿਚਕਾਰ ਖੜ੍ਹੇ ਨੇ। ਔਰ ਜਿੰਨੀ ਕਚਹਿਰੀ ਹੈ ਉਹਦੇ ਵਿੱਚੋਂ ਸਭ ਤੋਂ ਛੋਟੇ ਨੇ ਬਾਬਾ ਫਤਿਹ ਸਿੰਘ, ਸਭ ਤੋਂ ਛੋਟੇ ਹੈ ਉਮਰ ਦੇ ਵਿੱਚ। ਔਰ ਜਦੋਂ ਗਏ, ਹੁਣ ਤੁਸੀਂ ਦੇਖੋ ਵੀ ਆਪਾਂ ਅੱਡ ਦੇ ਨਾ ਅੱਡ ਦਾ ਤੁਸੀਂ ਬੱਚੇ ਨੂੰ ਪੁੱਛ ਕੇ ਦੇਖੋ ਇੱਦਾਂ ਵੀ ਤੂੰ ਪੜ੍ਹ ਲਿਖ ਕੇ ਕਰਨਾ ਕੀ ਆ, ਕਹਿੰਦੇ ਸੋਚਿਆ ਹੀ ਨਹੀਂ ਅਜੇ। ਕਈ ਬੱਚੇ ਇੱਦਾਂ ਕਹਿ ਦਿੰਦੇ ਆ। 20-20 ਸਾਲ ਦਾ, 20 ਸਾਲ ਦਾ ਬੱਚਾ ਹੈ, ਉਹਨੂੰ ਹਜੇ ਇਹੀ ਨਹੀਂ ਕਲੀਅਰ ਮੈਂ ਕਰਨਾ ਕੀ ਹੈ। ਅੱਧੇ ਅੱਧੇ ਬੱਚੇ ਇੱਦਾਂ ਹੀ ਤੁਰੇ ਫਿਰਦੇ ਆ। ਉਹ ਜਦੋਂ ਕਰਦੇ ਨੇ ਪਲੱਸ 2, ਕੀ ਕਰੀਏ ਜੀ ਹੁਣ, BA ਕਰੀਏ, ਸਾਇੰਸ ਲਈਏ, ਆਰਟਸ ਲਈਏ, ਮੈਥ ਲਈਏ, ਕੀ ਕਰੀਏ ਜੀ, ਪਤਾ ਹੀ ਨਹੀਂ ਹੁੰਦਾ ਕੁਛ, ਪੜ੍ਹੀ ਇੱਦਾਂ ਹੀ। ਪਰ ਤੁਸੀਂ ਦੇਖੋ ਜਦੋਂ ਵਜ਼ੀਰ ਖਾਨ ਇਹ ਪੁੱਛਦਾ ਹੈ ਨਾ, ਜਦੋਂ ਮਲੇਰਕੋਟਲੀਆ ਜਿਹੜਾ ਨਵਾਬ ਹੈ ਉਹ ਇੱਦਾਂ ਨਾਅਰਾ ਮਾਰ ਕੇ ਹਾਂ ਦਾ ਨਾਅਰਾ ਮਾਰਿਆ ਉਹਨੇ, ਹਾਂ ਬਚਾ ਨਹੀਂ ਸਕਿਆ ਸਾਹਿਬਜ਼ਾਦਿਆਂ ਨੂੰ, ਉਹ ਬਚਾ ਨਹੀਂ ਸਕਿਆ, ਪਰ ਉਹਨੇ ਹੱਕ 'ਚ ਨਾਅਰਾ ਮਾਰਿਆ ਵੀ ਹਾਂ ਇਹ ਗਲਤ ਹੈ। ਉਹਨੂੰ ਕਿਹਾ ਵਜ਼ੀਰ ਖਾਨ ਨੇ, ਤੈਨੂੰ ਗੁਰੂ ਕੇ ਪੁੱਤਰਾਂ ਨਾਲ ਪਿਆਰ ਹੈ? ਉਹ ਕਹਿੰਦਾ ਮੈਨੂੰ ਗੁਰੂ ਕੇ ਪੁੱਤਰਾਂ ਨਾਲ ਕੋਈ ਪਿਆਰ ਨਹੀਂ, ਮੈਨੂੰ ਇਸਲਾਮ ਦੇ ਨਾਲ ਪਿਆਰ ਹੈ, ਮੈਨੂੰ ਆਪਣੇ ਧਰਮ ਨਾਲ ਪਿਆਰ ਹੈ। ਗੁਰੂ ਕੇ ਪੁੱਤਰ ਮੇਰੇ ਕੀ ਲੱਗਦੇ ਆ? ਮੈਨੂੰ ਤਾਂ ਆਪਣੇ ਧਰਮ ਨਾਲ ਪਿਆਰ ਹੈ, ਮੈਨੂੰ ਤੇ ਇਸਲਾਮ ਨਾਲ ਪਿਆਰ ਹੈ, ਮੈਨੂੰ ਤੇ ਕੁਰਾਨ ਦੇ ਨਾਲ ਪਿਆਰ ਹੈ। ਤੇ ਕੁਰਾਨ ਇਹ ਗੱਲ ਕਹਿੰਦੀ ਹੈ ਵੀ ਪਿਤਾ ਦਾ ਬਦਲਾ ਪੁੱਤਰਾਂ ਤੋਂ ਲੈਣਾ ਇਹ ਬਹੁਤ ਵੱਡਾ ਗੁਨਾਹ ਹੈ।
ਇਹ ਕੁਰਾਨ ਦੀ ਤੋਹੀਨ ਹੋਏਗੀ। ਉਹਨੇ ਭਰੇ ਦਰਬਾਰ ਇਹ ਗੱਲ ਕਹੀ, ਜੇ ਅਸੀਂ ਗੁਰੂ ਗੋਬਿੰਦ ਸਿੰਘ ਦਾ ਬਦਲਾ ਉਹਦੇ ਪੁੱਤਰਾਂ ਤੋਂ ਲੈਂਦੇ ਹਾਂ, ਇਹ ਕੁਰਾਨ ਦੀ, ਇਹ ਇਸਲਾਮ ਦੀ ਤੋਹੀਨ ਹੈ। ਜੇ ਤੁਸੀਂ ਇਹਨਾਂ ਨੂੰ ਸਜ਼ਾ ਦਿਓਗੇ, ਮੈਂ ਇਸ ਤੋਹੀਨ ਨੂੰ ਜਰ ਨਹੀਂ ਸਕਦਾ, ਮੈਂ ਛੱਡ ਕੇ ਜਾਣਾ। ਗੁਰਮੁਖ ਉਹ ਚਲਾ ਗਿਆ ਭਰੇ ਦਰਬਾਰ ਵਿੱਚੋਂ ਛੱਡ ਕੇ ਕਚਹਿਰੀ। ਹੁਣ ਜਿਹੜਾ ਵਜ਼ੀਰ ਖਾਨ ਸੀ, ਉਹਨੂੰ ਲੱਗਿਆ ਇਹ ਗੱਲ ਵੀ ਗੱਲ ਤੇ ਸਹੀ ਹੈ। ਇੱਕ ਵਾਰ ਉਹਦਾ ਮਨ ਠੰਡਾ ਹੋ ਗਿਆ ਸੀ ਵੀ ਨਹੀਂ, ਇਹਨਾਂ ਨੂੰ ਆਪਾਂ ਕੈਦ ਕਰ ਲਵਾਂਗੇ, ਇਹਨਾਂ ਨੂੰ ਆਪਾਂ ਮਾਰਨਾ ਨਹੀਂ ਹੈ, ਛਡਾਉਣ ਆਏਗਾ ਗੁਰੂ, ਇਹਨਾਂ ਦਾ ਪਿਓ ਛਡਾਉਣ ਆਏਗਾ, ਇਹਨਾਂ ਨੂੰ ਪਕੜ ਲਵਾਂਗੇ। ਫਿਰ ਖੜਾ ਸੁੱਚਾ ਨੰਦ ਖੜਾ ਹੁੰਦਾ, ਉਹ ਕਹਿੰਦਾ, ਸੂਬਾ ਏ ਸਰਹੰਦ ਵਜ਼ੀਰ ਖਾਨ, ਸੱਪ ਨਾਲ ਦੁਸ਼ਮਣੀ ਤੇ ਸਪੋਲੀਆਂ ਨੂੰ ਸਾਂਭ ਕੇ ਰੱਖ ਲੈਣਾ ਇਹ ਸਿਆਣਪ ਨਹੀਂ ਹੈ। ਇਹ ਸੱਪ ਦੇ ਬੱਚੇ ਨੇ, ਇਹ ਅੱਜ ਛੋਟੇ ਨੇ, ਕੱਲ੍ਹ ਨੂੰ ਸੱਪ ਬਣਨਾ ਇਹਨਾਂ ਨੇ ਵੀ, ਇਹ ਸੱਪ ਬਣਨਾ ਇਹਨਾਂ ਨੇ ਵੀ, ਡੰਗ ਮਾਰਨਗੇ ਤੇਰੇ। ਕਿੰਨਾ ਚੰਗਾ ਇਹਨਾਂ ਨੂੰ ਅਜੇ ਛੋਟੇ ਨੇ, ਹੁਣੇ ਮਿੱਧ ਦੇਣਾ ਚਾਹੀਦਾ ਇਹਨਾਂ ਨੂੰ। ਇੱਦਾਂ ਕਰਕੇ ਜਦੋਂ ਗੁਰਮੁਖੋ ਇਹ ਹੁੰਦਾ, ਫਿਰ ਜਿਹੜਾ ਹੈ ਨਾ ਸੁੱਚਾ ਨੰਦ, ਉਹ ਪੁੱਛਦਾ ਹੈ। ਤੁਸੀਂ ਦੇਖੋ ਫਤਿਹ ਸਿੰਘ ਕਿੰਨੀ ਵੱਡੀ ਕਰਨੀ ਦੇ ਮਾਲਕ ਨੇ। ਪੁੱਛਦਾ, ਕਹਿਣ ਲੱਗੇ ਬੱਚਿਓ, ਕਿਉਂਕਿ ਕੋਈ ਨਾ ਕੋਈ ਗੁਰਮੁਖੋ ਇਹ ਫਤਵਾ ਜਾਰੀ ਕਰਨ ਦੇ ਲਈ ਲਿਖਤ ਦੇ ਵਿੱਚ ਕੁਛ ਨਾ ਕੁਛ ਬਹਾਨਾ ਚਾਹੀਦਾ ਸੀ ਉਹਨਾਂ ਨੂੰ, ਕੁਛ ਨਾ ਕੁਛ ਤੇ ਚਾਹੀਦਾ ਸੀ ਨਾ ਕੇਸ ਦਾਇਰ ਕਰਨ ਵਾਸਤੇ ਵੀ ਸਜ਼ਾ ਕਿਉਂ ਦੇ ਰਹੇ ਆ ਇਹਨਾਂ ਨੂੰ। ਫਿਰ ਉਹਨਾਂ ਨੇ ਇਹ ਕੀ, ਹੁਣ ਤੁਸੀਂ ਦੇਖੋ ਵੀ ਸਾਹਿਬਜ਼ਾਦਿਆਂ ਨੂੰ ਸਜ਼ਾ ਕਾਹਦੀ ਮਿਲੀ ਸੀ, ਨੁਕਤਾ ਸਮਝੋ ਜੀ। ਭਰੇ ਦਰਬਾਰ ਪੁੱਛਿਆ ਜਾਂਦਾ, ਬੱਚਿਓ ਜੇ ਤੁਹਾਨੂੰ ਛੱਡ ਦਈਏ ਤੁਸੀਂ ਕੀ ਕਰੋਗੇ? ਵੇਖੋ, ਇੱਕ 7 ਸਾਲ ਦਾ, ਇੱਕ 9 ਸਾਲ ਦਾ। ਬੱਚਿਓ ਜੇ ਤੁਹਾਨੂੰ ਛੱਡ ਦਈਏ ਤੁਸੀਂ ਕੀ ਕਰੋਗੇ? ਹੁਣ ਤੁਸੀਂ ਦੇਖੋ ਵੀ 7 ਸਾਲ ਦਾ ਫਤਿਹ ਸਿੰਘ ਹੈ, ਉਹਨਾਂ ਦਾ ਇਹ ਕਹਿ ਲਓ ਵੀ ਆਪਣਾ ਫਿਊਚਰ 'ਚ ਕਰਨਾ ਕੀ ਹੈ, ਕਿੰਨਾ ਕਲੀਅਰ ਹੈ, ਸਪਸ਼ਟ ਹੈ ਇਹ ਵੀ ਅਸੀਂ ਕੀ ਕਰਨਾ ਹੈ। ਕੀ ਕਹਿੰਦੇ ਨੇ? ਕਹਿਣ ਲੱਗੇ ਜੰਗਲ ਜਾਵਾਂਗੇ, ਸਿੱਖਾਂ ਨੂੰ ਇਕੱਠੇ ਕਰਾਂਗੇ, ਘੋੜਿਆਂ 'ਤੇ ਚੜ੍ਹਾਂਗੇ। ਇਹ ਫਿਊਚਰ ਪਲਾਨਿੰਗ ਹੈ ਫਤਿਹ ਸਿੰਘ ਦੀ, ਅਸੀਂ ਇਹ ਕਰਨਾ ਹੈ। ਤੁਸੀਂ ਦੇਖੋ ਅੱਜ ਕੱਲ੍ਹ ਦੇ ਬੱਚਿਆਂ ਦਾ ਕੀ ਹਾਲ ਹੈ ਸਾਡਿਆਂ ਦਾ। ਘੋੜਿਆਂ ਜੰਗਲ ਜਾਵਾਂਗੇ, ਸਿੱਖ ਇਕੱਠੇ ਕਰਾਂਗੇ, ਘੋੜਿਆਂ 'ਤੇ ਚੜ੍ਹਾਂਗੇ, ਸ਼ਸਤਰ ਚਲਾਵਾਂਗੇ, ਫੌਜਾਂ ਬਣਾਵਾਂਗੇ ਤੇ ਜ਼ੁਲਮ ਦਾ ਨਾਸ਼ ਕਰਾਂਗੇ। ਆਹ ਹੈ ਫਿਊਚਰ ਪਲਾਨਿੰਗ ਫਤਿਹ ਸਿੰਘ ਦੀ, ਇੱਦਾਂ ਕਰਾਂਗੇ। ਉਹ ਕਹਿੰਦੇ ਤੇ ਤੁਹਾਨੂੰ ਫੇਰ ਪਕੜ ਲਿਆ, ਫਿਰ ਸੂਬਿਆ ਤੇਰੀ ਮਰਜ਼ੀ, ਤੂੰ ਕੀ ਕਰੇਂਗਾ? ਜੇ ਤੁਹਾਨੂੰ ਅਸੀਂ ਫੇਰ ਛੱਡ ਦਈਏ ਫਿਰ ਕੀ ਕਰੋਗੇ? ਕਹਿਣ ਲੱਗੇ ਫਿਰ ਵੀ ਇਹੀ ਕਰਾਂਗੇ। ਤੀਜੀ ਵਾਰ ਪੁੱਛਦਾ, ਕਹਿਣ ਲੱਗੇ ਜੇ ਕਿੰਨੀ ਵੇਰ ਤੁਹਾਨੂੰ ਛੱਡ ਦਈਏ ਕੀ ਕਰਦੇ ਰਹੋਗੇ? ਕਹਿਣ ਲੱਗੇ ਸੂਬਾ ਏ ਸਰਹੰਦ, ਜਦ ਤੱਕ ਜ਼ੁਲਮ ਦਾ ਨਾਸ਼ ਨਹੀਂ ਕਰ ਲੈਂਦੇ, ਤੇਰੇ ਵਰਗੇ ਸੂਬੇ ਦਾ ਨਾਸ਼ ਨਹੀਂ ਕਰ ਦਿੰਦੇ, ਉਦੋਂ ਤੱਕ ਇਹੀ ਕੁਝ ਕਰਦੇ ਰਹਾਂਗੇ।
ਜਦ ਤੱਕ ਖੁਦ ਸ਼ਹੀਦ ਨਹੀਂ ਹੋ ਜਾਂਦੇ ਜਾਂ ਤੇਰੇ ਵਰਗੇ ਸੂਬੇ ਦਾ ਗਾਟਾ ਉਤਾਰ ਕੇ ਜ਼ੁਲਮ ਦਾ ਨਾਸ਼ ਨਹੀਂ ਕਰ ਦਿੰਦੇ, ਅਸੀਂ ਇਹੀ ਕੁਛ ਕਰਦੇ ਰਹਾਂਗੇ। ਗੁਰਮੁਖੋ, ਫਿਰ ਕਿਹਾ ਗਿਆ ਇਹ ਬਾਗੀ ਨੇ। ਕੀ ਕਿਹਾ ਗਿਆ? ਇਹ ਬਾਗੀ ਨੇ। ਫਿਰ ਫਤਵਾ ਜਾਰੀ ਹੁੰਦਾ ਹੈ ਕਾਜੀ ਨੂੰ, ਕਾਜੀ ਜੀ ਸਰਕਾਰ ਦੇ ਹਕੂਮਤ ਦੇ ਬਾਗੀਆਂ ਦੇ ਲਈ ਕੀ ਸਜ਼ਾ ਹੈ? ਇਹ ਕੇਸ ਦਾਇਰ ਕੀਤਾ ਗਿਆ। ਸਾਹਿਬਜ਼ਾਦੇ ਦੇ ਉੱਪਰ ਕੇਸ ਕੀ ਚੱਲਿਆ ਸੀ? ਸਰਕਾਰ ਦੇ ਬਾਗੀ ਨੇ, ਇਹ ਸਰਕਾਰ ਦੇ ਵਿਰੁੱਧ ਸ਼ਸਤਰ ਚੁੱਕਣਾ ਚਾਹੁੰਦੇ ਆ, ਇਹ ਸਰਕਾਰ ਦੇ ਚੜ੍ਹ ਕੇ ਆਉਣਾ ਚਾਹੁੰਦੇ ਆ, ਇਹ ਸਰਕਾਰ ਨੂੰ ਨਾਸ਼ ਕਰਨਾ ਚਾਹੁੰਦੇ ਆ ਹਕੂਮਤ ਨੂੰ, ਇਹ ਸਰਕਾਰ ਦੇ ਬਾਗੀ ਨੇ। ਕਾਜੀ ਜੀ ਦੱਸੋ ਸਰਕਾਰ ਦੇ ਬਾਗੀਆਂ ਦੇ ਲਈ ਕੀ ਸਜ਼ਾ ਹੈ? ਉਹ ਕਹਿੰਦੇ ਮੌਤ। ਜਿਹੜਾ ਲਿਖਤ ਵਿੱਚ ਦਰਜ ਕੀਤਾ ਗਿਆ ਨਾ ਕੇਸ, ਉਹ ਇਹ ਕੀਤਾ ਗਿਆ ਸੀ ਵੀ ਸਰਕਾਰ ਦੇ ਬਾਗੀਆਂ ਦੇ ਲਈ ਸਜ਼ਾ ਨੇ, ਇਹ 9 ਤੇ 7 ਸਾਲ ਦੇ ਬੱਚੇ ਬਾਗੀ ਨੇ, ਸਜ਼ਾ ਹੀ ਮੌਤ ਦਿੱਤੀ ਜਾਵੇ ਇਹਨਾਂ ਨੂੰ। ਔਰ ਤੁਸੀਂ ਦੇਖੋ ਫਿਰ ਗੁਰਮੁਖੋ, ਜਿਹੜਾ ਜਦੋਂ ਵਜ਼ੀਰ ਖਾਨ ਪੁੱਛਦਾ ਨਾ, ਇਸ ਕਰਕੇ ਸਮਾਪਤੀ, ਜਦੋਂ ਪੁੱਛਦਾ ਨਾ ਵਜ਼ੀਰ ਖਾਨ ਅਖੀਰ ਦੇ ਉੱਪਰ, ਬੱਚਿਓ ਅਜੇ ਵੀ ਤੁਹਾਡੇ ਕੋਲੇ ਮੌਕਾ ਹੈ। ਜਦੋਂ ਇੱਦਾਂ ਚਿਣਿਆ ਗਿਆ ਦੀਵਾਰਾਂ ਦੇ ਵਿੱਚ, ਬੇਹੋਸ਼ ਹੋ ਜਾਂਦੇ ਆ, ਫਿਰ ਹੋਸ਼ ਵਿੱਚ ਲਿਆਂਦਾ ਜਾਂਦਾ, ਉਸ ਸਮੇਂ ਫਿਰ ਪੁੱਛਿਆ ਜਾਂਦਾ ਅਜੇ ਵੀ ਤੁਹਾਡੇ ਕੋਲੇ ਮੌਕਾ ਹੈ, ਤੁਸੀਂ ਇਸਲਾਮ ਕਬੂਲ ਕਰੋ, ਤੁਸੀਂ ਭੁੱਲ ਜਾਓ ਤੁਸੀਂ ਗੁਰੂ ਗੋਬਿੰਦ ਸਿੰਘ ਦੇ ਬੱਚੇ ਹੋ। ਤੇ ਕੀ ਕਿਹਾ ਸੀ ਫਤਿਹ ਸਿੰਘ ਨੇ? ਕਿਹਾ ਸੀ, ਵੇਖੋ ਛੋਟੀ ਉਮਰ ਹੈ ਸਭ ਤੋਂ, ਪਰ ਆਵਾਜ਼ ਸਭ ਤੋਂ ਉੱਚੀ ਹੈ। ਕੀ ਕਹਿੰਦੇ ਨੇ? ਸੁਬਿਆ ਸੱਚ ਕੋ ਮਿਟਾਓਗੇ ਤੋ ਮਿਟੋਗੇ ਜਹਾਨ ਸੇ। ਇਹ ਭਰੀ ਦਰਬਾਰ ਕੇ ਬਾਬਾ ਫਤਿਹ ਸਿੰਘ ਨੇ ਕਿਹਾ ਇਹ, ਸੁਬਿਆ ਚੇਤਾ ਰੱਖੀ, ਸੱਚ ਕੋ ਮਿਟਾਓਗੇ ਤੋ ਮਿਟੋਗੇ ਜਹਾਨ ਸੇ, ਡਰਤਾ ਨਹੀਂ ਅਕਾਲ ਤੇਰੇ ਵਰਗੇ ਸ਼ਹਿਨਸ਼ਾਹ ਕੀ ਸ਼ਾਨ ਸੇ। ਉਪਦੇਸ਼ ਆਪਣਾ ਸੁਣ ਲਓ ਜਰਾ ਕਾਨ ਸੇ, ਕਹਿ ਰਹੇ ਹਮ ਤੁਮਕੋ ਖੁਦਾ ਕੀ ਜ਼ਬਾਨ ਸੇ। ਕੀ ਕਹਿੰਦੇ ਨੇ? ਹਮ ਜਾਨ ਦੇਕਰ ਔਰੋਂ ਕੀ ਜਾਨੇ ਬਚਾ ਚਲੇ। ਇਹ ਹੈ, ਇਹ ਫਤਿਹ ਸਿੰਘ ਦਾ ਬਚਨ ਹੈ, ਇਹ ਬਾਬਾ ਫਤਿਹ ਸਿੰਘ ਦਾ। ਕਿੰਨੀ ਕਿੰਨੀ ਵੱਡੀ ਕਰਨੀ ਹੈ, ਕਿੰਨੀ ਜ਼ੁਬਾਨ 'ਚ ਸੱਚ ਹੈ ਗੁਰਮੁਖੋ। ਇਹ ਸਭ ਕੁਝ ਕਿੱਦਾਂ ਪੋਸੀਬਲ ਹੋਇਆ ਜੀ? ਇਹ ਦਾਦੀ ਦੀਆਂ ਲੋਰੀਆਂ ਦੇ ਵਿੱਚੋਂ ਨਿਕਲੀਆਂ ਆਵਾਜ਼ਾਂ ਨੇ। ਇਹ ਜਿਹੜੀ ਦਾਦੀ ਮਾਂ ਨੇ ਨਾ, ਇਕੱਲੇ ਠੰਡੇ ਬੁਰਜ ਦੇਖ ਕੇ ਥੋੜ੍ਹਾ ਸਮਝਾਇਆ। anandpur ਸਾਹਿਬ ਦੀ ਧਰਤੀ ਦੇ ਉੱਤੇ ਪਤਾ ਹੀ ਨਹੀਂ ਕਿੰਨੇ ਕੁ ਵਾਰ ਦਾਦੀ ਨੇ ਆਪਣੇ ਦੋਨਾਂ ਪੋਤਿਆਂ ਨੂੰ ਗੁਰੂ ਅਰਜਨ ਸਾਹਿਬ ਪਾਤਸ਼ਾਹ ਸ਼ਹੀਦੀ ਸੁਣਾਈ ਹੋਵੇਗੀ, ਪਤੀ ਗੁਰੂ ਤੇਗ ਬਹਾਦਰ ਸਾਹਿਬ ਦੇ ਬਚਨ ਸੁਣਾਏ ਹੋਣਗੇ, ਦੇਗਾਂ ਵਿੱਚ ਉਬਲਦੇ ਭਾਈ ਦਿਆਲਾ ਸਿੰਘ, ਇੱਦਾਂ ਇੱਦਾਂ ਆਰਾ ਚੱਲਦਾ। ਆਪਾਂ ਮਤੀ ਦਾਸ ਦੀਆਂ ਕਹਾਣੀਆਂ ਦਾਦੀ ਨੇ ਸੁਣਾਈਆਂ ਹੋਣਗੀਆਂ ਨਾ, ਤੇ ਨਾਲ ਕਹਿੰਦੀ ਹੋਵੇਗੀ, ਬੱਚਿਓ ਇਹ ਸਿੱਖੀ ਦਾ ਕਰਮ ਇਹ ਹੈ, ਤੁਸੀਂ ਗੁਰੂ ਗੋਬਿੰਦ ਸਿੰਘ ਦੇ ਬੱਚੇ ਹੋ, ਇਹ ਸਿੱਖੀ ਦਾ ਕਰਮ ਇੱਦਾਂ ਦਾ ਹੈ ਕਿ ਇੱਥੇ ਸੱਚ ਦੀ ਸੰਭਾਲ ਕੀਤੀ ਜਾਂਦੀ ਹੈ। ਸਰੀਰ ਤਾਂ ਨਾਸ਼ਵੰਤ ਨੇ, ਔਰ ਉਹੀ ਜਿਹੜੇ ਦਾਦੀ ਦੇ ਬਚਨ ਸਨ ਵੀ ਸੱਚ ਦੀ ਸੰਭਾਲ ਕਰਨੀ ਹੈ, ਸਰੀਰ ਤੇ ਨਾਸ਼ਵੰਤੀ ਹੈ, ਉਹੀ ਗੁਰਮੁਖੋ ਲੈ ਕੇ ਫਿਰ ਦੋਨੇ ਬੱਚੇ ਫਿਰ ਸਰਹੰਦ ਦੀਆਂ ਜਿਹੜੀਆਂ ਸੀ ਕਚਹਿਰੀ 'ਚ ਪਹੁੰਚੇ ਸੀ। ਇਸ ਕਰਕੇ ਬਾਬਾ ਫਤਿਹ ਸਿੰਘ ਹੈ ਜਿਹੜੇ, ਉਹਨਾਂ ਦੀ ਕਰਨੀ ਕਰਕੇ ਵੱਡੇ ਨੇ। ਜਿਹੜਾ ਧਰਮ ਦੀ ਦੁਨੀਆ ਨਾ, ਧਰਮ ਦੀ ਦੁਨੀਆ ਅੰਦਰ ਬੰਦਾ ਪੈਸੇ ਕਰਕੇ ਵੱਡਾ ਨਹੀਂ ਹੁੰਦਾ, ਉਮਰ ਕਰਕੇ ਵੱਡਾ ਨਹੀਂ ਹੁੰਦਾ। ਪੁੱਛ ਕੇ ਨਾ ਬਾਬਾ ਫਤਿਹ ਸਿੰਘ ਕਿੰਨੀ ਕੁ ਉਮਰ ਹੋਵੇਗੀ, ਅਗਲਾ ਕਹੇ, ਜੇ ਕੋਈ ਨਾ ਜਾਣਦਾ ਅਗਲਾ ਕਹੇ ਬਜ਼ੁਰਗ ਹੋਣਗੇ ਕੋਈ। ਪੁੱਛ ਗਏ ਵੀ 7 ਸਾਲ ਦੇ, ਹੈਰਾਨ ਨਹੀਂ ਹੁੰਦਾ ਬੰਦਾ ਇੱਦਾਂ ਵੀ 7 ਸਾਲ ਨੂੰ ਤੁਸੀਂ ਬਾਬੇ ਕੋ ਕਹੀ ਜਾਂਦੇ ਹੋ। ਭਾਈ ਅਸੀਂ ਉਮਰ ਨਹੀਂ ਦੇਖਦੇ ਹੁੰਦੇ, ਅਸੀਂ ਤਾਂ ਕਰਨੀ ਦੇਖਦੇ ਹਾਂ, ਉਹਨਾਂ ਦੀ ਕਰਨੀ ਬਾਬਿਆਂ ਵਾਲੀ ਹੈ, ਇਸ ਕਰਕੇ ਉਹ ਬਾਬਾ ਨਹੀਂ। ਅੱਜ ਗੁਰਮੁਖ ਜਨਮ ਦਿਨ ਬਾਬਾ ਫਤਿਹ ਸਿੰਘ ਦਾ, ਸਤਿਗੁਰੂ ਪਾਤਸ਼ਾਹ ਕਿਰਪਾ ਕਰਨ, ਅਰਦਾਸ ਕਰਿਆ ਕਰੀਏ ਸਤਿਗੁਰੂ ਪਾਤਸ਼ਾਹ ਸਾਡੇ ਬੱਚਿਆਂ ਦੇ ਉੱਪਰ ਵੀ ਬਾਬਾ ਫਤਿਹ ਸਿੰਘ ਦੀਆਂ ਰਹਿਮਤਾਂ ਬਣੀਆਂ ਰਹਿਣ। ਮਾਂ ਗੁਜਰੀ ਦੇ ਅੱਗੇ ਗੁਰਮੁਖੋ ਧਿਆਨ ਕਰਕੇ ਸੁਰਤ ਦਾ ਅਰਦਾਸ ਕਰਿਆ ਕਰੀਏ ਆਪਣੇ ਬੱਚਿਆਂ ਦੇ ਲਈ ਇੱਦਾਂ ਨਹੀਂ। ਇਹ ਤਾਂ ਪੜ੍ਹਾਈਆਂ ਨੇ, ਠੀਕ ਹੈ, ਕਿੰਨੇ ਆਏ ਕਿੰਨੇ ਗਏ। ਮੈਂ ਅੱਜ ਸਵੇਰੇ ਕਿ ਗੁਰਮੁਖ ਨਾਲ ਗੱਲ ਕਰ ਰਿਹਾ ਸੀ, ਜਨਮ ਹੋਇਆ, ਆਪਾਂ ਕਹਿੰਦੇ ਹਾਂ ਵੀ ਅੱਜ ਨਾ ਜਨਮ ਦਿਨ ਫਤਿਹ ਸਿੰਘ ਜਨਮ ਦਿਨ ਹੈ ਬਾਬਾ ਫਤਿਹ ਸਿੰਘ ਦਾ। ਜਨਮ ਗੁਰਮੁਖੋ ਸਾਡਾ ਸਾਰਿਆਂ ਦਾ ਹੀ ਹੋਇਆ, ਜਨਮ ਸਾਰਿਆਂ ਦਾ ਹੀ ਹੁੰਦਾ, ਪਰ ਅਸੀਂ ਨਾਸ਼ਵੰਤ ਹੈ। ਜਿਹੜੇ ਸਾਡੇ ਸ਼ਹੀਦ ਨੇ ਨਾ, ਉਹਨਾਂ ਕੋਲੋਂ ਜਨਮ ਹੋਇਆ, ਉਹ ਮਰੇ ਨਹੀਂ, ਇਹ ਫਰਕ ਹੈ ਬਸ। ਸਾਡਾ ਜਨਮ ਹੁੰਦਾ ਆਮ ਇਨਸਾਨ ਦਾ, ਜੰਮਦਾ ਤੇ ਮਰ ਜਾਂਦਾ। ਜਿਹੜਾ ਸ਼ਹੀਦ ਆ ਨਾ, ਉਹ ਜੰਮਦਾ ਜ਼ਰੂਰ ਹੈ ਪਰ ਮਰਦਾ ਨਹੀਂ। ਬਾਬਾ ਫਤਿਹ ਸਿੰਘ ਜਨਮ ਹੋਇਆ ਉਹਨਾਂ ਦਾ, ਪਰ ਗੁਰਮੁਖੋ ਮਰੇ ਨਹੀਂ ਉਹ। ਅੱਜ ਵੀ ਜਿੱਥੇ ਸਿੱਖ ਰਹਿੰਦਾ, ਸਿੱਖ ਦੀ ਸੁਰਤ ਵਿੱਚ ਫਤਿਹ ਸਿੰਘ ਸਦਾ ਜਾਗਦਾ ਹੈ। ਪਾਤਸ਼ਾਹ ਕਿਰਪਾ ਕਰਨ, ਬਾਬਾ ਫਤਿਹ ਸਿੰਘ ਦੇ ਜਨਮ ਦਿਹਾੜੇ ਦੀਆਂ ਆਪ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ। ਤੇ ਗੁਰਮੁਖੋ ਸਮਾਂ ਆ 22 ਤੋਂ 28 ਦਾ ਆ ਰਿਹਾ। ਇਹ ਬੇਨਤੀ ਸੰਗਤ ਨੂੰ ਪਹਿਲਾਂ ਵੀ ਕੀਤੀ ਹੈ, ਪਿਛਲੇ ਸਾਲ ਵੀ ਆਪਾਂ ਗੁਰੂ ਕੇ ਬੱਚਿਆਂ ਨੂੰ ਗੁਰੂ ਦੀ ਗੋਦ ਵਿੱਚ ਬੈਠ ਕੇ ਯਾਦ ਕੀਤਾ ਸੀ, ਤੇ ਇਸ ਵਾਰ ਵੀ ਆਪਾਂ ਉੱਦਾਂ ਹੀ ਕਰਨਾ ਹੈ। ਦਾਦੀ ਆਪਣੇ ਪੋਤੇ ਨਾਲ ਪਹੁੰਚੇ ਇੱਦਾਂ, ਮਾਂ ਆਪਣੇ ਪੁੱਤ ਨਾਲ ਪਹੁੰਚੇ, ਪਿਤਾ ਆਪਣੇ ਬੱਚਿਆਂ ਨੂੰ ਨਾਲ ਲੈ ਕੇ ਆਵੇ ਇੱਦਾਂ, ਬੱਚਿਆਂ ਨੂੰ ਗੋਦ ਵਿੱਚ ਬਿਠਾ ਕੇ ਨਾ ਇੱਦਾਂ ਫਿਰ ਗੁਰੂ ਕੇ ਬੱਚਿਆਂ ਨੂੰ ਯਾਦ ਕਰੀਏ, ਗੱਲ ਫੇਰ ਬਣਦੀ ਹੈ।
ਜਦੋਂ ਸਾਡੀ ਗੋਦ ਵਿੱਚ ਸਾਡਾ ਬੱਚਾ ਬੈਠਾ ਹੋਵੇਗਾ ਨਾ, ਤੇ ਫਿਰ ਆਪਾਂ ਯਾਦ ਕਰਾਂਗੇ ਗੁਰੂ ਕੇ ਸਾਹਿਬਜ਼ਾਦਿਆਂ ਨੂੰ, ਫਿਰ ਗੁਰਮੁਖੋ ਜਿਹੜਾ ਅਹਿਸਾਸ ਆ ਨਾ ਉਹ ਵੱਖਰਾ ਹੋਏਗਾ। ਇਸ ਕਰਕੇ ਇਹ ਯਤਨ ਕਰਨਾ ਹੈ 22 ਤੋਂ ਲੈ ਕੇ 28 ਤੱਕ ਕਿ ਆਪ ਵੀ ਆਉਣਾ ਹੈ, ਬੱਚਿਆਂ ਨੂੰ ਵੀ ਨਾਲ ਲੈ ਕੇ ਆਉਣਾ, ਪ੍ਰੇਰਨਾ ਦਿਓ ਇੱਦਾਂ ਹੋਰਾਂ ਨੂੰ ਵੀ, ਆਓ ਭਾਈ ਬਾਬਾ ਜਨਮ ਦਿਨ ਹੈ, ਸ਼ਹੀਦੀ ਦਿਨ ਚੱਲਦੇ ਪਏ ਨੇ, ਆਓ ਭਾਈ ਆਪਾਂ ਇਕੱਠੇ ਬੈਠ ਕੇ ਗੁਰੂ ਕੇ ਸ਼ਬਦ ਨੂੰ ਚੇਤੇ ਕਰਿਆ ਕਰਾਂਗੇ। ਜਿਹੜਾ ਨਹੀਂ ਵੀ ਜਾਣਦਾ ਕਹੋ ਇਹ ਫਰਜ਼ ਹੈ ਸਾਡਾ। ਉਹ ਘਰ ਦਾ ਨਿੱਜੀ ਪ੍ਰੋਗਰਾਮ ਨਹੀਂ ਹੁੰਦਾ। ਘਰ ਘਰ ਕਹਿੰਦਾ ਘਰ ਦਾ ਨਿੱਜੀ ਪ੍ਰੋਗਰਾਮ। ਪਿਛਲੇ ਵਾਰ ਗੁਰਮੁਖਾਂ ਨੇ ਕੀਤੀ ਸੀ ਯਤਨ ਇਹ ਵੀ ਘਰ ਘਰ ਕਹਿ ਕੇ, ਇਸ ਵਾਰੀ ਕਹਿ ਕੇ ਆਉਣਾ ਸਾਨੂੰ ਘਰ ਘਰ ਜਾ ਕੇ। ਉਹਦਾ ਕਾਰਨ ਹੀ ਇਹ ਸੀ, ਜਿਵੇਂ ਅਸੀਂ ਆਪਣੇ ਘਰ ਦਾ ਨਿੱਜੀ ਪ੍ਰੋਗਰਾਮ ਹੁੰਦਾ ਇੱਦਾਂ ਤੇ ਅਸੀਂ ਘਰ ਘਰ ਖੁਦ ਕਹਿ ਕੇ ਆਉਣੇ ਆ, ਇੱਦਾਂ ਹੀ ਇਹ ਸਾਡੇ ਗੁਰੂ ਕੇ ਪੁੱਤਰਾਂ ਦਾ ਦਿਨ ਹੈ। ਇਹ ਹਫ਼ਤਾ ਸਾਡੇ ਗੁਰੂ ਦੇ ਪੁੱਤਰਾਂ ਦਾ ਦਿਨ ਹੈ। ਅਸੀਂ ਨਿੱਜੀ ਤੌਰ ਉੱਤੇ ਵੀ ਸਾਰਿਆਂ ਨੂੰ ਕਹਿਣਾ ਇੱਦਾਂ, ਆਓ ਜੀ ਭਾਈ, ਪਾਤਸ਼ਾਹ ਕਿਰਪਾ ਕਰਨ, ਇਕੱਠੇ ਗੁਰਮੁਖੋ ਬੈਠ ਕੇ ਇੱਦਾਂ ਗੁਰੂ ਕੇ ਬੱਚਿਆਂ ਦੇ ਆਪਾਂ ਗੁਣਾਂ ਨੂੰ ਗਾਇਆ ਕਰਾਂਗੇ। ਸਾਰੀਆਂ ਸੰਗਤਾਂ ਨੂੰ ਇਹ ਬੇਨਤੀ ਹੈ, ਅੱਜ ਦਾ ਜੋ ਦਿਨ ਹੈ ਬਾਬਾ ਫਤਿਹ ਸਿੰਘ ਦੇ ਜਨਮ ਦਿਹਾੜੇ ਦੀਆਂ ਆਪ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ। ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨ ਵਾਹਿਗੁਰੂ ਸਾਹਿਬ ਜੀਓ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਨਿਮਖ ਏਕ ਹਰ ਨਾਮ ਦੇ।